ਪਾਣੀ ਦਾ ਅਰੇਂਜਮੈਂਟ ਹੈ ਨਹੀਂ ਇੱਥੇ ਪਾਣੀ ਦਾ ਵੀ ਆਖ ਪਾਚਾ ਤਾਂ ਖੁੱਲੋ ਵੀ ਨਹੀਂ ਆ ਗਿਆ ਭਾਜੂ ਕਿੱਥੇ ਵਾ ਗਿਆ ਆਪਾਂ ਆ ਦੇਖੋ ਜੀ ਸਾਡੇ ਮਹਿਕਮੇ ਦਾ ਹਾਲ ਦੇਖ ਲਓ ਮੁਲਾਜ਼ਮ ਸਾਡੇ ਖੜੇ ਆ ਸਾਰੇ ਅਫਸਰ ਵੀ ਸਾਡੇ ਚਲੋ ਬੜੀ ਜਾਣੇ ਜਿਹੜੇ ਸਾਨੂੰ ਬੰਦ ਦਿੰਦੇ ਆ ਪਰ ਗਾਂ ਕੋਈ ਪੁੱਛਦਾ ਨਹੀਂ ਹੈਗਾ ਅਸੀਂ ਡਿਊਟੀ ਆ ਗਏ ਆ ਆ ਵੇਖੋ ਜੀ ਸਾਨੂੰ ਇੱਕ ਕੈਵਨ ਤੱਕ ਵੀ ਇਹਨਾਂ ਨੇ ਨਹੀਂ ਖੋਲ ਦਿੱਤਾ ਤੇ ਭਈ ਤੁਸੀਂ ਘਰ ਨੂੰ ਬਾਦਸ਼ਾਹ ਕਿ ਵੀ ਅੰਦਰ ਵੜ ਜਾਓ ਆਲੇ ਨਾਲ ਡਿਊਟੀ ਤੇ ਮਗਾਲੀ ਹੈ ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉਥੇ ਹੈ ਤੁਹਾਡੀ ਐਬਸੈਂਟ ਲਾ ਦਾਂਗੇ ਨਾ ਪਹੁੰਚੇ ਐ ਕਰਾਂਗੇ ਮੁੰਸ਼ੀ ਸਾਡੇ ਨਾਲ ਗੱਲ ਪੈਂਦੇ ਆ ਐ ਬੋਲਦੇ ਆ ਯਾਰ ਸਾਡੀ ਕੱਦ ਜਿੰਦਗੀ ਆ ਇੰਨਾ ਤੱਕ ਆ ਦੇਖੋ ਰੋਡ ਤੇ ਖੜੇ ਆ ਇਹ ਮੁੰਡੇ ਨਾਕੇ ਦੇ ਨੇ ਸਾਡੀ ਪਟੋਲਣ ਲੱਕੀ ਆ ਸਾਨੂੰ ਕੋਈ ਗੱਡੀ ਨਹੀਂ ਮਿਲਦੀ ਕੋਈ ਸਾਨੂੰ ਚਾਰਜਿੰਗ ਦਿੱਤਾ ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਆ ਚੌਂਕ ਚੌਂ ਲੈ ਕੇ ਆਪਣਾ ਹੱਡੀ ਪਟੋਲ ਲੰਗਾ ਇਹਨਾਂ ਦਾ ਨੱਕ ਹੈ ਉਹ ਦੱਸੋ ਵੀ ਇਹ ਕੈਮਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੱ ਲੈਣਗੇ ਲੁਧਿਆਣੇੋਂ ਟੁੱਟਿਆ ਆਨੇ ਸਾਰੇ ਬਾਰਸ਼ ਦਾ ਟਾਈਮ ਏ ਇਹ ਕਿੱਥੇ ਭਰਾ ਨੂੰ ਮੀਂਹ ਆ ਗਿਆ ਹਨੇਰੀਆ ਕਿੱਥੇ ਜਾਣਗੇ ਉਹ ਮਾੜਾ ਮੋਟਾ ਸੋਚਿਆ ਕਰੋ ਡਿਊਟੀ ਲਾਣ ਲੱਗਾ ਸੋਚਿਆ ਕਰੋ ਤੇ ਸਾਡਾ ਵੀ ਮਾੜਾ ਮੋਟਾ ਦੇਖਿਆ ਕਰੋ ਐਬਸੈਂਟ ਲਾਉਣ ਨੂੰ ਤਾਂ ਤੁਸੀਂ ਇੱਕ ਮਿੰਟ ਲੰਨੇ ਆ ਹੈ ਇਹ ਮੈਂ ਕੋਈ ਨਹੀਂ ਡੀਜੀਪੀ ਤੱਕ ਜਾਊਗੀ ਵੀਡੀਓ ਐ ਨਹੀਂ ਹੁੰਦਾ ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ ਫਲਾਣਾ ਢੀਂ ਕਰਾਂਗੇ ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ ਅੱਜ ਘੰਟਾ ਲੇਟ ਹੋ ਜੰਨੇ ਆ ਮੁੰਛੀ ਦਬਕੇ ਮਾਰਨ ਲੱਗ ਜਾਂਦਾ ਉਹ ਸਾਡੀ 55 55 ਸਾਲ ਉਮਰ ਹੋ ਗਈ ਆ ਅਸੀਂ ਹੁਣ ਦਬਕੇ ਖਾਣ ਵਾਲੇ ਆ ਇਹ ਡੀਜੀਪੀ ਸਾਹਿਬ ਨੂੰ ਆਪਾਂ ਪਾਵਾਂਗੇ ਵੀਡੀਓ ਐ ਨਹੀਂ ਹੁੰਦਾ ਜਿਹੜੇ ਡਿਊਟੀਆਂ ਲਾਦੇ ਆ ਥੱਲੇ ਬੈਠੇ ਉਹ ਤਾਂ ਆਮਨਾਕਾ ਲਾ ਕੇ ਘਰ ਨੂੰ ਚੱਲ ਜਾਂਦੇ ਆ ਜਿੱਥੇ ਆਨੂੰ ਭੇਜ ਦਿਆ ਉਹ ਸਾਨੂੰ ਪੁੱਛਦਾ ਕੋਈ ਨਹੀਂ ਐ ਨਹੀਂ ਠੱਕਾ ਹੋਣਾ ਨਾ ਹੀ ਹੁੰਦਾ ਸਿੱਧੀ ਗੱਲ ਆ ਦੇਖੋ ਜਿੱਥੇ ਨਾਕਾ ਲਾਇਆ ਕੈਮਨ ਬੰਦ ਦਾ ਤਾਲਾ ਲੱਗਾ ਇਹ ਇਹ ਮੁਲਾਜ਼ਮ ਨਾਕੇ ਤੇ ਨੇ ਸਾਡੀ ਪਟੋਲਾਂਗੇ ਅਸੀਂ ਦੋ ਲੁਧਿਆਣੋਂ ਅਸੀਂ ਦੋ ਜਣੇ ਇਹ ਵੀ ਲੁਧਿਆਣੋਂ ਆਏ ਨੇ ਜੇ ਹੀ ਬੋਲਦਿਆਂ ਫਿਰ ਅਖ ਕੋਈ ਕੰਮ ਰੇਡ ਨੇ ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਦਾ ਨਾ ਕੋ ਰੋਟੀ ਦਾ ਪ੍ਰਬੰਧ ਦਾ ਚਲੋ ਰੋਟੀ ਤੇ ਖਾਣੀ ਆ ਆਪਾਂ ਖਾਣੀ ਆ ਢਿੱਡ ਤੇ ਭਰਣੀ ਆ ਉਹ ਮਾੜਾ ਮੋੜਾ ਜਗ੍ਹਾ ਵੀ ਚਾਹੀਦੀ ਆ ਰਹਿਣ ਨੂੰ ਸੌਣ ਨੂੰ ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਲਾਲਾ ਲਾਇਆ ਹੋਇਆ ਵੀ ਇੱਕ ਦਿਨ ਨੇਰੀ ਆਈ ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਮੰਗ ਕੇ ਵਿਚਾਰੇ ਦੁਕਾਨ ਤੋਂ ਬਹੁਤ ਮਾੜਾ ਹਾਲ ਆ ਮਹਿਕਮੇ ਦਾ ਪਾਣੀ ਦਾ ਵੀ ਅਰੇਂਜਮੈਂਟ ਹੈ ਨਹੀਂ ਇੱਥੇ ਪਾਣੀ ਦਾ ਵੀ ਆਹ ਕਵਾਚਾਂ ਦਾ 물ੋ ਵੀ ਨਹੀਂ ਆ ਗਿਆ ਭਾਜੀ ਕਿੱਥੇ ਬਹੋ ਗਿਆ ਆਪਾਂ ਨੂੰ ਆ ਦੇਖੋ ਜੀ ਸਾਡੇ ਮਹਿਕਮੇ ਦਾ ਹਾਲ ਦੇਖ ਲਓ ਮੁਲਾਜ਼ਮ ਸਾਡੇ ਖੜੇ ਆ ਸਾਰੇ ਅਫਸਰ ਵੀ ਸਾਡੇ ਚਲੋ ਵਧੀ ਜਾਣ ਜਿਹੜੇ ਸਾਨੂੰ ਬੰਨ ਦਿੰਦੇ ਆ ਪਰ ਗਾਂ ਕੋਈ ਪੁੱਛਦਾ ਨਹੀਂ ਹੈਗਾ ਹੂੰ ਅਹੀ ਡਿਊਟੀ ਆ ਗਏ ਆ ਆ ਵੇਖੋ ਜੀ ਸਾਨੂੰ ਇੱਕ ਕੈਵਨ ਤੱਕ ਵੀ ਇਹਨਾਂ ਨੇ ਨਹੀਂ ਖੋਲ ਦਿੱਤਾ ਵੀ ਤੁਸੀਂ ਘਰ ਨੂੰ ਬਾਦਸ਼ਾਹਿਕ ਵੀ ਅੰਦਰ ਵੜ ਜਾਓ ਖੰਨੇ ਵਾਲੇ ਨੇ ਡਿਊਟੀ ਤੇ ਮਗਾ ਲਈ ਹੈ ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉਥੇ ਹੈ ਤੁਹਾਡੀ ਐਬਸੈਂਟ ਲਾ ਦਾਂਗੇ ਨਾ ਪਹੁੰਚੇ ਐ ਕਰਾਂਗੇ ਮੁਨਸ਼ੀ ਸਾਡੇ ਨਾਲ ਗੱਲ ਪੈਂਦੇ ਆ ਐਂ ਬੋਲਦੇ ਆ ਯਾਰ ਸਾਡੀ ਕਾਹ ਦੀ ਜ਼ਿੰਦਗੀ ਆ ਇਨਾ ਤੱਕ ਆ ਦੇਖੋ ਰੋਡ ਤੇ ਖੜੇ ਆ। ਇਹ ਮੁੰਡੇ ਨਾਕੇ ਦੇ ਨੇ ਸਾਡੀ ਪਟੋਲਣ ਲੱਗੀ ਹੈ। ਸਾਨੂੰ ਕੋਈ ਗੱਡੀ ਨਹੀਂ ਮਿਲਦੀ। ਕੋਈ ਸਾਨੂੰ ਚਾਰਜਿੰਗ ਦਿੱਤਾ। ਅਸੀਂ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਆ ਚੌਂਕ-ਚੌਂਕ ਲੈ ਕੇ ਆਪਣਾ ਸਾਡੀ ਪਟੋਲਣਗਾ ਇਹਨਾਂ ਦਾ ਨੱਕ ਹੈ। ਉਹ ਦੱਸੋ ਵੀ ਇਹ ਕੈਮਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੇ ਲੈ ਜਾਣਗੇ ਲੁਧਿਆਣੇੋਂ ਟੁੱਟੀ ਆਏ ਨੇ ਸਾਰੇ। ਵਾਰਸ ਦਾ ਟਾਈਮ ਹੈ। ਇਹ ਕਿੱਥੇ ਮਹਾਰਾ ਨੂੰ ਮੀ ਆਗਾ ਨੇਰੀਆ ਕਿੱਥੇ ਜਾਣਗੇ? ਉਹ ਮਾੜਾ ਮੋਟਾ ਸੋਚਿਆ ਕਰੋ ਡਿਊਟੀ ਲਾਂ ਲੱਗਾ ਸੋਚਿਆ ਕਰੋ ਤੇ ਸਾਡਾ ਵੀ ਮਾੜਾ ਮੋਟਾ ਦੇਖਿਆ ਕਰੋ ਐਬਸੈਂਟ ਲਾਉਣ ਨੂੰ ਤੁਸੀ ਇੱਕ ਮਿੰਟ ਲੰਨੇ ਆ ਹੈ ਇਹ ਮੈਂ ਕੋਈ ਨਹੀਂ ਡੀਜੀਪੀ ਤੱਕ ਜਾਊਗੀ ਵੀਡੀਓ ਐ ਨਹੀਂ ਹੁੰਦਾ ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ ਫਲਾਣਾ ਢੀਂ ਕਰਾਂਗੇ ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ ਅੱਜ ਇੱਕ ਘੰਟਾ ਲੇਟ ਹੋ ਜੰਨੇ ਆ ਮੁਰਸੀ ਦਬਕੇ ਮਾਰਨ ਲੱਗ ਜਾਂਦਾ ਉਹ ਸਾਡੀ 55 55 ਸਾਲ ਉਮਰ ਹੋ ਗਈ ਆ ਅਸੀਂ ਹੁਣ ਦਬਕੇ ਖਾਣ ਵਾਲੇ ਆ ਇਹ ਡੀਜੀਪੀ ਸਾਹਿਬ ਨੂੰ ਆਪਾਂ ਪਾਵਾਂਗੇ ਵੀਡੀਓ ਐ ਨਹੀਂ ਹੁੰਦਾ ਜਿਹੜੇ ਡਿਊਟੀਆਂ ਲਾ ਰਹੇ ਆ ਥੱਲੇ ਬੈਠੇ ਉਹ ਤਾਂ ਰਾਮਨਾਥ ਕਾ ਲਾ ਕੇ ਘਰੋਂ ਚਲ ਜਾਂਦੇ ਆ ਜਿੱਥੇ ਸਾਨੂੰ ਭੇਜ ਦਿਆ ਉਹ ਸਾਨੂੰ ਪੁੱਛਦਾ ਕੋਈ ਨਹੀਂ ਐ ਨਹੀਂ ੱੱਕਾ ਹੋਣਾ ਨਾ ਹੀ ਹੋਣ ਦੇਣਾ ਸਿੱਧੀ ਗੱਲ ਆ ਦੇਖੋ ਜਿੱਥੇ ਨਾਕਾ ਲਾਇਆ ਕੈਮਨ ਬੰਦ ਆ ਤਾਲਾ ਲੱਗਾ ਇਹ ਇਹ ਮੁਲਾਜ਼ਮ ਨਾਕੇ ਤੇ ਨੇ ਸਾਡੀ ਪਟੋਲਾਂਗੇ ਅਸੀਂ ਦੋ ਲੁਧਿਆਣੋਂ ਅਸੀਂ ਦੋ ਜਣੇ ਇਹ ਵੀ ਲੁਧਿਆਣੋਂ ਆਏ ਨੇ ਜੇ ਹੀ ਬੋਲਦਿਆਂ ਫੇਰ ਅਖ ਕੋਈ ਕਾਮ ਰੇਡ ਨੇ ਹਾਂ ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਦਾ ਨਾ ਕੋ ਰੋਟੀ ਦਾ ਪ੍ਰਬੰਧ ਦਾ ਚਲੋ ਰੋਟੀ ਤੇ ਖਾਣੀ ਆ ਆਪਾਂ ਖਾਣੀ ਆ ਢਿੱਡ ਤੇ ਭਰਨੀ ਆ ਉਹ ਮਾੜਾ ਮਾੜਾ ਜਗ੍ਹਾ ਵੀ ਚਾਹੀਦੀ ਆ ਰਹਿਣ ਨੂੰ ਸੌਣ ਨੂੰ ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਹੋਇਆ ਵੀ ਇੱਕ ਦਿਨ ਹਨੇਰੀ ਆਈ ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਮੰਗ ਕੇ ਵਿਚਾਰੇ ਦੁਕਾਨ ਤੋਂ ਬਹੁਤ ਮਾੜਾ ਹਾਲ ਆ ਮਹਿਕਮੇ ਦਾ